ਮੈਰੀਟੋਰੀਅਸ ਦੀ ਕਾਊਂਸਲਿੰਗ ਆ ਚੁੱਕੀ ਹੈਗੀ। ਉਸ ਵਾਸਤੇ ਜਿਹੜਾ ਤੁਸੀਂ ਆਪਣੇ ਡਾਕੂਮੈਂਟ ਵੈਰੀਫਿਕੇਸ਼ਨ ਕਰਾਉਣੇ ਨੇਗੇ, ਉਹ ਜਿੱਥੇ ਵੀ ਤੁਹਾਨੂੰ ਜਿਹੜਾ ਜ਼ਿਲ੍ਹਾ ਪੈਂਦਾ ਗਾ, ਉਸ ਦੇ ਵਿੱਚ ਜਾ ਸਕਦੇ ਹੋਗੇ। ਵੱਖਰੇ ਵੱਖਰੇ ਸਕੂਲ ਬਣੇ ਹੋਏ ਨੇ ਸਾਰੇ ਜ਼ਿਲ੍ਹਿਆਂ ਦੇ ਵਿੱਚ। ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਜਿਹੜਾ ਮੈਰੀਟੋਰੀਅਸ ਸਕੂਲਾਂ ਦੇ ਵਿੱਚ ਜਾਣਾ, ਉੱਥੇ ਜਾ ਕੇ ਜਿਹੜੀ ਤੁਹਾਨੂੰ ਸੀਟ ਮਿਲੇਗੀ। ਬਕਾਇਦਾ ਤੌਰ ਤੇ ਜਿਹੜੇ ਪੰਜਾਬ ਦੇ ਸਾਰੇ ਜ਼ਿਲ੍ਹੇ ਨੇਗੇ, ਉੱਥੇ ਜਿਹੜੀ ਤੁਹਾਡੀ ਕਾਊਂਸਲਿੰਗ ਹੋਣੀ ਆ। ਜੋ ਵੀ ਜ਼ਿਲ੍ਹਾ ਦੇ ਵਿੱਚ ਜਿਹੜਾ ਤੁਹਾਨੂੰ ਨੇੜੇ ਸਥਾਨ ਪੈਂਦਾ ਕਾਊਂਸਲਿੰਗ ਵਾਲਾ, ਉੱਥੇ ਤੁਸੀਂ ਪਹੁੰਚ ਸਕਦੇ ਹੋਗੇ। ਤਾਂ ਜਿਹੜੀ ਲਿਸਟ ਮੈਂ ਤੁਹਾਨੂੰ ਦਿਖਾ ਰਿਹਾ ਹਾਂ, list of counselling of school for admission in meritorious schools। Amritsar ਦੇ ਵਿੱਚ ਮੈਰੀਟੋਰੀਅਸ ਸਕੂਲ ਅੰਮ੍ਰਿਤਸਰ ਦੇ ਵਿੱਚ ਜਿਹੜੇ ਅੰਮ੍ਰਿਤਸਰ ਵਾਲੇ ਕੈਂਡੀਡੇਟ ਆ, ਉਹ ਮੈਰੀਟੋਰੀਅਸ ਸਕੂਲ ਅੰਮ੍ਰਿਤਸਰ ਦੇ ਵਿੱਚ ਕਾਊਂਸਲਿੰਗ ਕਰਾ ਸਕਦੇ ਆ ਆਪਦੀ। ਤਾਂ ਜਿਹੜੇ ਵੱਖਰੇ ਵੱਖਰੇ ਜਿਹੜੇ ਪ੍ਰਿੰਸੀਪਲ ਸਰ ਨੇ ਤੇ ਟੀਚਰਾਂ ਦੇ ਨਾਮ ਵੀ ਦਿੱਤੇ ਹੋਏ ਨੇ ਬਕਾਇਦਾ ਤੌਰ ਦੇ ਉੱਪਰ ਤੇ ਨੰਬਰ ਵੀ ਦਿੱਤੇ ਹੋਏ ਨੇ। ਬਰਨਾਲੇ ਦਾ ਤੁਸੀਂ school of eminence Barnala, district Barnala, ਜਿਹੜਾ ਸਕੂਲ ਆਫ ਐਮੀਨੈਂਸ ਬਣਿਆ ਹੋਇਆ ਬਰਨਾਲੇ ਵਾਲੇ ਜਿਹੜੇ ਵਿਦਿਆਰਥੀ ਨੇਗੇ, ਉਹ ਬਰਨਾਲੇ ਕਰਵਾ ਸਕਦੇ ਆ। ਦੂਰ ਭੱਜਣ ਦੀ ਲੋੜ ਨਹੀਂ, ਜਿਹੜਾ ਜ਼ਿਲ੍ਹਾ ਤੁਹਾਨੂੰ ਨੇੜੇ ਪੈਂਦਾ ਉਹਦੇ ਵਿੱਚ ਕਰਵਾ ਲਓ। ਬਰਨਾਲੇ ਵਾਲੇ ਬਰਨਾਲੇ, school of eminence Barnala, district Barnala. ਅੱਗੇ ਬਠਿੰਡਾ ਵਾਲੇ ਜਿਹੜੇ ਬਠਿੰਡੇ ਦੇ ਨੇਗੇ, ਬਠਿੰਡੇ ਜ਼ਿਲ੍ਹੇ ਦੇ, ਉਹ ਮੈਰੀਟੋਰੀਅਸ ਸਕੂਲ ਬਠਿੰਡਾ ਦੀ ਉੱਥੇ ਹੋ ਰਿਹਾ। ਬਕਾਇਦਾ ਤੌਰ ਤੇ ਸਾਰੇ ਨੰਬਰ ਜਿਹੜੇ ਦਿੱਤੇ ਹੋਏ ਨੇ, ਤੁਸੀਂ ਵੇਖ ਸਕਦੇ ਹੋਗੇ। ਅੱਗੇ ਹੈਗਾ ਜੀ ਫਰੀਦਕੋਟ ਵਾਲੇ, ਫਰੀਦਕੋਟ ਵਾਲੇ ਡਾਕਟਰ ਮਹਿੰਦਰ ਬਰਾੜ, ਇਹਦੇ ਵਿੱਚ ਜਿਹੜਾ ਜੀਜੀਐਸ ਸਕੂਲ ਜਿਹੜਾ ਫਰੀਦਕੋਟ ਹੈਗਾ ਨੇੜੇ ਬੱਸ ਸਟੈਂਡ, ਇੱਥੇ ਤੁਸੀਂ ਫਰੀਦਕੋਟ ਵਾਲੇ ਕਰਵਾ ਸਕਦੇ ਹੋ। ਡਾਕਟਰ ਮਹਿੰਦਰ ਬਰਾੜ ਜਿਹੜਾ ਜੀਜੀਐਸਐਸਐਸ ਫਰੀਦਕੋਟ, ਜਿਹੜਾ ਨੇੜੇ ਬੱਸ ਸਟੈਂਡ ਦੇ ਸਕੂਲ ਬਣਿਆ ਹੋਇਆ, ਉੱਥੇ ਕਰਵਾ ਸਕਦੇ ਹੋ। ਫਤਿਹਗੜ੍ਹ ਸਾਹਿਬ ਵਾਲੇ ਅੱਗੇ MIS wing district level at DO office Fatehgarh Sahib ਵਾਲੇ ਉੱਥੇ ਕਰਵਾ ਸਕਦੇ ਆ ਜੀ। ਐਮਆਈਐਸ ਵਿੰਗ ਜਿਹੜਾ ਡਿਸਟ੍ਰਿਕਟ ਲੈਵਲ ਦਾ ਬਣਿਆ ਹੋਇਆ ਹੈਗਾ ਡੀਓ ਆਫਿਸ ਦੇ ਵਿੱਚ, ਉੱਥੇ ਜਿਹੜਾ ਫਤਿਹਗੜ੍ਹ ਸਾਹਿਬ ਵਾਲੇ ਜਿਹੜੇ ਉਮੀਦਵਾਰ ਉੱਥੇ ਕਰਾ ਸਕਦੇ ਆ। ਫਾਜ਼ਿਲਕਾ ਵਾਲੇ ਜਿਹੜੇ ਦਾ ਸਕੂਲ ਹੈਗਾ ਜੀਜੀਐਸ ਗਰਲ ਸਕੂਲ ਫਾਜ਼ਿਲਕਾ, ਉੱਥੇ ਹੋਏਗੀ ਕਾਉਂਸਲਿੰਗ ਜੀ ਫਾਜ਼ਿਲਕੇ ਜ਼ਿਲ੍ਹੇ ਵਾਲੇ ਬੱਚਿਆਂ ਦੀ। ਫਿਰੋਜ਼ਪੁਰ ਵਾਲਿਆਂ ਦੀ ਹੋਏਗੀ ਸਾਰਾਗੜ੍ਹੀ ਮੈਮੋਰੀਅਲ, ਸਾਰਾਗੜ੍ਹੀ ਮੈਰੀਟੋਰੀਅਸ, ਮਾਫ ਕਰਨਾ, ਸਾਰਾਗੜ੍ਹੀ ਮੈਰੀਟੋਰੀਅਸ ਸਕੂਲ ਹਕੂਮਤ ਸਿੰਘ ਵਾਲਾ, ਯਾਨੀ ਕਿ ਮੈਰੀਟੋਰੀਅਸ ਸਕੂਲ ਆ ਇਹ ਫਿਰੋਜ਼ਪੁਰ ਦੇ ਵਿੱਚ, ਉੱਥੇ ਤੁਸੀਂ ਆਪਣੀ ਕਾਉਂਸਲਿੰਗ ਕਰਵਾ ਸਕਦੇ ਹੋ। ਗੁਰਦਾਸਪੁਰ ਵਾਲੇ ਮੈਰੀਟੋਰੀਅਸ ਸਕੂਲ ਗੁਰਦਾਸਪੁਰ ਜੀ, ਕਿਉਂਕਿ ਜਿੱਥੇ ਇੱਥੇ ਮੈਰੀਟੋਰੀਅਸ ਸਕੂਲ ਹੈਗਾ ਜਿਹੜੇ ਜ਼ਿਲ੍ਹੇ ਵਿੱਚ, ਉੱਥੇ ਹੋਊਗੀ ਫਿਰ ਮੈਰੀਟੋਰੀਅਸ ਜੀ। ਹੁਸ਼ਿਆਰਪੁਰ ਵਾਲੇ ਮੈਰੀਟੋਰੀਅਸ ਸਕੂਲ ਤਲਵਾੜਾ, ਉੱਥੇ ਕਰਵਾ ਸਕਦੇ ਹੋ ਤੁਸੀਂ ਹੁਸ਼ਿਆਰਪੁਰ ਵਾਲੇ ਨੇ ਜਿਹੜੇ। ਅੱਗੇ ਜਲੰਧਰ ਵਾਲੇ ਮੈਰੀਟੋਰੀਅਸ ਸਕੂਲ ਜਲੰਧਰ ਜੀ, ਤੇ ਕਪੂਰਥਲਾ ਵਾਲੇ ਹਿੰਦੂ ਕੰਨਿਆ ਕਾਲਜ ਸਕੂਲ ਜਿਹੜਾ ਕਪੂਰਥਲਾ ਇਹ ਹੈ। ਲੁਧਿਆਣਾ ਵਾਲੇ residential school for meritorious school Ludhiana. Malerkotla ਵਾਲੇ ਜਿਹੜਾ ਕਰਵਾ ਸਕਦੇ ਹੋ ਤੁਸੀਂ ਸੀਨੀਅਰ ਸੈਕੰਡਰੀ ਸਕੂਲ ਪਬਲਿਕ ਨੇ ਸਕੂਲ ਲਿਖਿਆ ਹੈਗਾ ਦਾ ਮਾਲ ਮਲੇਰਕੋਟਲਾ।
ਅੱਗੇ ਹੈਗਾ ਮਾਨਸਾ ਵਾਲੇ ਸਕੂਲ ਆਫ ਐਮੀਨੈਂਸ ਦੇ ਵਿੱਚ ਜੀ, ਮੋਗੇ ਵਾਲੇ RKS public school Moga, Pathankot ਵਾਲੇ GGS girls Pathankot, Patiala ਵਾਲੇ ਮੈਰੀਟੋਰੀਅਸ ਸਕੂਲ ਪਟਿਆਲਾ, ਰੂਪਨਗਰ ਵਾਲੇ GGS girls Ropar. ਅੱਗੇ ਹੈਗਾ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਵਾਲੇ Senior Secondary Residential School for meritorious, ਉੱਥੇ ਹੈਗਾ ਮੈਰੀਟੋਰੀਅਸ ਜਿਹੜਾ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਵਾਲੇ ਉੱਥੇ ਕਰਾਉਣਗੇ। ਸੰਗਰੂਰ ਵਾਲੇ ਵੀ ਮੈਰੀਟੋਰੀਅਸ ਸਕੂਲ ਘਾਬਦਾਂ ਜਿਹੜਾ ਬਣਿਆ ਹੋਇਆ, ਉੱਥੇ ਕਰਾਉਣਗੇ। ਸਾਹਿਬਜ਼ਾਦਾ ਭਗਤ ਜਿਹੜਾ ਸ਼ਹੀਦ ਭਗਤ ਸਿੰਘ ਨਗਰ ਵਾਲੀ ਸਕੂਲ ਆਫ ਐਮੀਨੈਂਸ ਬੰਗਾ ਦੇ ਵਿੱਚ ਕਰਾਉਣਗੇ ਜੀ। ਸ਼੍ਰੀ ਮੁਕਤਸਰ ਸਾਹਿਬ ਵਾਲੇ BRC ਹਾਲ DO office senior ਜਿਹੜਾ SRI ਜਿਹੜਾ ਮੁਕਤਸਰ ਸਾਹਿਬ। ਤਰਨਤਾਰਨ ਵਾਲੇ GGS ਜਿਹੜਾ ਲਿਖਿਆ ਹੋਇਆਗਾ ਇਹਦੇ ਉੱਪਰ, ਉੱਥੇ ਜਿਹੜਾ ਤੁਸੀਂ ਕਰਵਾਓਗੇ, ਅਲਦੀਨ ਉੱਪਰ ਜਿਹੜਾ ਲਿਖਿਆ ਹੋਇਆ ਹੈਗਾ ਇਹਦੇ ਉੱਪਰ, ਉੱਥੇ ਕਰਵਾਓਗੇ ਤੁਸੀਂ ਜਿਹੜਾ ਹੈਗਾ। ਠੀਕ ਹੈ ਜੀ। ਇਹ ਬੱਚਿਆਂ ਦਾ ਜਿਹੜਾ ਹੈਗਾ ਤੁਹਾਨੂੰ ਭੱਜਣ ਦੀ ਲੋੜ ਹੀ ਨਹੀਂ। ਬੱਚਿਆਂ ਨੂੰ ਕਈ ਵਾਰੀ ਹੁੰਦਾ ਵੀ ਅਸੀਂ ਮੈਰੀਟੋਰੀਅਸ ਸਕੂਲਾਂ ਦੇ ਵਿੱਚ ਜਾਵਾਂਗੇ ਤਾਂ ਸਾਨੂੰ ਸੀਟ ਮਿਲੂਗੀ ਉੱਥੇ, ਇਹੋ ਜਿਹੀ ਕੋਈ ਗੱਲ ਨਹੀਂ। ਤੁਸੀਂ ਜਿਹੜਾ ਤੁਹਾਨੂੰ ਥਾਂ ਨੇੜੇ ਪੈਂਦਾ, ਤੁਹਾਡਾ ਸੰਬੰਧਿਤ ਜ਼ਿਲ੍ਹਾ, ਉੱਥੇ ਜਾ ਕੇ ਆਪਣੀ ਕਾਊਂਸਲਿੰਗ ਕਰਵਾ ਸਕਦੇ ਹੋ ਬਕਾਇਦਾ ਤੌਰ ਤੇ। ਸ਼ੁਕਰੀਆ ਜੀ, ਮਿਹਰਬਾਨੀ। ਸਾਰੇ ਵਿਦਿਆਰਥੀਆਂ ਕੋਲੇ ਆਪਾਂ ਜਾਣਕਾਰੀ ਵੱਧ ਤੋਂ ਵੱਧ ਪਹੁੰਚਾਈਏ ਤਾਂ ਕਿ ਵਿਦਿਆਰਥੀ ਜਿਹੜਾ ਹੈਗਾ ਵੱਧ ਤੋਂ ਵੱਧ ਇਸ ਚੀਜ਼ ਦਾ ਲਾਹਾ ਉਠਾ ਸਕਣ। ਧੰਨਵਾਦ ਜੀ, ਮਿਹਰਬਾਨੀ, ਸ਼ੁਕਰੀਆ। ਲਾਈਕ ਕਮੈਂਟ ਕਰਿਓ ਤੇ ਅੱਗੇ ਸ਼ੇਅਰ ਕਰਿਓ। ਚੈਨਲ ਨਾਲ ਨਹੀਂ ਜੁੜੇ ਤਾਂ ਜੁੜਨ ਦੀ ਕੋਸ਼ਿਸ਼ ਕਰਿਓ ਤਾਂ ਕਿ